ਸਾਡੀ ਤੇ ਗਰੀਬਾਂ ਦੀ ਅਰਜ਼ੀ ਹੈ, ਮਰਜ਼ੀ ਆਪ ਜੀ ਦੀ ਹੈ। ਤੋ ਸਾਧ ਸੰਗਤ ਜੀ, ਜੇ ਗੁਰੂ ਦੀ ਮਰਜ਼ੀ ਦੇ ਵਿੱਚ ਚੱਲਾਂਗੇ ਫਿਰ ਗੁਰੂ ਦੀਆਂ ਸਾਰੀਆਂ ਖੁਸ਼ੀਆਂ ਨੇ, ਸਾਰੇ ਸੁੱਖ ਗੁਰੂ ਦੀ ਮਰਜ਼ੀ ਦੇ ਵਿੱਚ। ਜੇ ਅਸੀਂ ਆਪਦੀ ਮਰਜ਼ੀ ਦੇ ਅਨੁਸਾਰ ਚੱਲਾਂਗੇ ਤੇ ਮਹਾਰਾਜ ਸਾਹਿਬ ਜੀ ਦੇ ਬਚਨ ਹਨ, ਆਪਣੇ ਭਾਣੈ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਗੁਰੂ ਸਾਹਿਬ ਤਰਸ ਕਰਨ, ਇਦਾਂ ਬੇਨਤੀ ਕਰਨੀ ਵੀ ਕਿਤੇ ਸਾਨੂੰ ਆ ਜਾਵੇ। ਭਾਈ ਸਹਾਰੀ ਮਲ ਜੀ ਕਿੰਨੇ ਪਿਆਰ ਦੇ ਨਾਲ ਬੇਨਤੀ ਕਰਦੇ, ਮਹਾਰਾਜ ਮਮ ਅਰਜੀ ਮਰਜੀ ਤੁਮ ਅੰਤਰ, ਸੱਚੇ ਪਾਤਸ਼ਾਹ ਮੇਰੀ ਗਰੀਬ ਦੀ ਇਹ ਅਰਜੀ ਹੈ, ਬੇਨਤੀ ਹੈ, ਬਾਕੀ ਆਪ ਜੀਆਂ ਦੀ ਮਰਜ਼ੀ ਹੈ, ਜਿਸ ਤਰ੍ਹਾਂ ਆਪ ਜੀ ਅੰਦਰੋਂ ਭਾਉਂਦਾ ਹੈ ਆਪ ਜੀ ਨੂੰ। ਭਾਵੇਂ ਆਪ ਜੀ ਮੇਰਾ ਬਚਨ ਮੰਨੋ ਜਾਂ ਜਿਸ ਤਰ੍ਹਾਂ ਆਪ ਜੀ ਦੀ ਆਗਿਆ ਹੋਵੇਗੀ, ਮੈਂ ਤੇ ਸਦਾ ਆਪ ਜੀ ਦਾ ਗਰਜੀ, ਭਾਵ ਆਪ ਜੀ ਦਾ ਧੰਨਵਾਦੀ ਹੀ ਰਹਾਂਗਾ, ਸਦਾ ਹੀ ਆਪ ਜੀ ਦਾ ਸ਼ੁਕਰਗੁਜ਼ਾਰ ਰਹਾਂਗਾ।